ਆਓ ਆਪਾਂ ਦੇਖਦੇ ਦੂਜਾ ਤਿਮੋਥੀਅਸ ਉਹਦਾ ਤਿੰਨ ਨੰਬਰ ਅਧਿਆਇ ਉਹਦੀ ਬਾਰਾਂ ਤੇ ਤੇਰਾਂ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਹਾਂ ਸਭੇ ਜਿੰਨੇ ਮਸੀਹ ਯਿਸੂ ਵਿੱਚ ਭਗਤੀ ਨਾਲ ਉਮਰ ਕੱਟਣੀ ਚਾਹੁੰਦੇ ਹਨ ਸੋ ਸਤਾਏ ਜਾਣਗੇ, ਪਰ ਦੁਸ਼ਟ ਮਨੁੱਖ ਅਤੇ ਛਲੀਏ ਧੋਖਾ ਦਿੰਦੇ ਅਤੇ ਧੋਖਾ ਖਾਂਦੇ ਬੁਰੇ ਤੋਂ ਬੁਰੇ ਹੁੰਦੇ ਜਾਣਗੇ। ਸਤਾਵ ਕਿੰਨਾ ਲੋਕਾਂ ਤੇ ਆ ਰਿਹਾ ਆ, ਪਤਾ ਕਿਸੇ ਨੂੰ? ਉੱਚੀ ਬੋਲ ਦੋ ਫੇ। ਮਸੀਹ ਲੋਕਾਂ ਤੇ। ਕਹਿੰਦਾ ਸਭੇ ਜਿੰਨੇ ਮਸੀਹ ਵਿੱਚ ਮਸੀਹ ਯਿਸੂ ਵਿੱਚ ਭਗਤੀ ਨਾਲ ਉਮਰ ਕੱਟਣੀ ਚਾਹਣਗੇ ਉਹ ਸਤਾਏ ਜਾਣਗੇ। ਦੇਖੋ, ਅਗਰ ਅਸੀਂ ਤੁਹਾਨੂੰ ਧੋਖੇ ਵਿੱਚ ਰੱਖਾਂਗੇ ਸਾਡਾ ਲੇਖਾ ਜੋਖਾ ਖਰਾਬ ਹੋਊਗਾ। ਤੇ ਬਚਨ ਦੇ ਵਿੱਚ ਲਿਖਿਆ ਕੀ ਲਾਭ ਆ ਮਨੁੱਖ ਨੂੰ ਜੇ ਉਹ ਸਾਰੀ ਦੁਨੀਆ ਨੂੰ ਤੇ ਕਮਾ ਲਵੇ ਤੇ ਆਪਣੀ ਜਾਨ ਦਾ ਨਾਸ਼ ਕਰ ਲਵੇ। ਵੀ ਤੁਹਾਨੂੰ ਤਾਂ ਅਸੀਂ ਖੁਸ਼ ਕਰਕੇ ਜਿੱਤ ਲਈਏ ਤੇ ਆਪਣਾ ਲੇਖਾ ਜੋਖਾ ਖਰਾਬ ਕਰ ਲਈਏ, ਫਿਰ ਸਾਨੂੰ ਕੋਈ ਲਾਭ ਨਹੀਂ ਆ। ਇਸ ਲਈ ਮਸੀਹੀ ਕੌਮ ਜਿਹੜੀ ਸਾਹਮਣੇ ਬੈਠੀ ਆ ਤੇ ਜਿਹੜੀ ਘਰਾਂ ਦੇ ਵਿੱਚ ਸੁਣ ਰਹੀ ਆ, ਉਹ ਇੱਕ ਗੱਲ ਨੂੰ ਯਾਦ ਰੱਖੋ, ਮਸੀਹ ਵਿੱਚ ਚੱਲਦਿਆਂ ਸਤਾਓ ਆਉਣਾ ਆ, ਸਤਾਓ ਸਹਿਣਾ ਪੈਣਾ ਆ, ਸਤਾਓ ਦਾ ਸਾਹਮਣਾ ਕਰਨਾ ਪੈਣਾ ਆ। ਜਿਹੜਾ ਅੰਤ ਤੋੜੀ ਸਹੂਗਾ ਸੋਹੀ ਬਚਾਇਆ ਜਾਊਗਾ। ਇਸ ਲਈ ਆਪਣੇ ਆਪ ਨੂੰ ਤਿਆਰ ਰੱਖੋ। ਕ੍ਰਿਸਚੀਅਨਿਟੀ ਬੈੱਡ ਆਫ ਰੋਜ਼ਸ ਨਹੀਂ ਆ, ਮਸੀਹਤ ਫੁੱਲਾਂ ਦੀ ਸੇਜ ਨਹੀਂ ਆ। ਅਗਰ ਤੁਹਾਨੂੰ ਕੋਈ ਇਹ ਕਹਿੰਦਾ ਆ ਕਿ ਤੂੰ ਮਸੀਹ ਦੇ ਵਿੱਚ ਆ ਗਿਆ, ਹੁਣ ਤੇਰੇ ਤੇ ਕੋਈ ਦੁੱਖ ਨਹੀਂ ਆਉਣਾ, ਉਹ ਝੂਠਾ ਤੇ ਮਕਾਰ ਆ। ਵਚਨ ਵਿੱਚ ਲਿਖਿਆ, ਧਰਮੀ ਉੱਤੇ ਅਨੇਕਾਂ ਮੁਸ਼ਕਿਲਾਂ ਆਉਂਦੀਆਂ ਆ, ਪਰ ਯਹੋਵਾ ਉਹਨਾਂ ਸਭਨਾਂ ਚੋਂ ਉਹਨਾਂ ਨੂੰ ਕੱਢ ਲੈਂਦਾ ਆ। ਬਿਪਤਾ ਆਉਣਗੀਆਂ, ਪਰ ਧੰਨਵਾਦ ਉਸ ਪਰਮੇਸ਼ਵਰ ਦਾ, ਉਹ ਕਹਿੰਦਾ ਨਾ ਮੈਂ ਛੱਡਾਂਗਾ ਨਾ ਮੈਂ ਤਿਆਗਾਂਗਾ, ਉਹ ਉਹਨਾਂ ਬਿਪਤਾ ਚੋਂ ਜ਼ਰੂਰ ਕੱਢ ਲਵੇਗਾ। ਕਹਿੰਦਾ ਨਦੀਆਂ ਤੈਨੂੰ ਡੁਬੋ ਨਾ ਸਕਣਗੀਆਂ, ਅੱਗ ਤੈਨੂੰ ਸਾੜ ਨਾ ਸਕੇਗੀ, ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਮੈਂ ਤੇਰੇ ਨਾਲ ਹੋਵਾਂਗਾ। ਉਹ ਸਦਰਕ, ਮੇਸ਼ਕ ਤੇ ਅਬਦਨਗੋ ਦਾ ਪਰਮੇਸ਼ਵਰ, ਉਹ ਦਾਨੀਏਲ ਦਾ ਪਰਮੇਸ਼ਵਰ, ਅਬਰਾਹਮ, ਇਸਹਾਕ, ਯਾਕੂਬ ਦਾ ਪਰਮੇਸ਼ਵਰ, ਸੰਤ ਹਰਭਜਨ ਸਿੰਘ ਦਾ ਪਰਮੇਸ਼ਵਰ, ਉਹੀ ਸਾਡਾ ਪਰਮੇਸ਼ਵਰ ਹੈ, ਉਹੀ ਸਾਡਾ ਪਰਮੇਸ਼ਵਰ ਹੈ।
ਤੁਸੀਂ ਉਸ ਚਰਚ ਦੀ ਕਲੀਸਿਆ ਹੋ ਜਿੰਨੇ ਜਦੋਂ ਚਰਚ ਦੀ ਨੀਂਹ ਰੱਖੀ ਗਈ ਨਾ, ਆਰੰਭ ਤੋਂ ਲੈ ਕੇ ਤੇਤੀ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਆ। ਤੁਸੀਂ ਉਸ ਚਰਚ ਦੀ ਕਲੀਸਿਆ ਹੋ ਜਿਸ ਚਰਚ ਨੇ ਹਰ ਸਾਲ ਇੱਕ ਨਵੇਂ ਸਤਾਓ ਦਾ ਸਾਹਮਣਾ ਕੀਤਾ ਆ। ਬਹੁਤ ਸਾਰੇ ਲੋਕਾਂ ਨੂੰ ਕਮੈਂਟਸ ਕਰਨੇ ਬਹੁਤ ਸੌਖੇ ਆ, ਗੱਲਾਂ ਕਰਨੀਆਂ ਬਹੁਤ ਸੌਖੀਆਂ ਆ, ਪਰ ਇਹ ਉਹ ਕਲੀਸਿਆ ਆ ਜਿਹਦੇ ਆਗੂ ਨੇ ਕਈ ਵਾਰੀ ਜੇਲਾਂ ਝੱਲੀਆਂ ਆ। ਔਰ ਇਸ ਪੱਧਰ ਦਾ ਸਤਾਓ ਝੱਲਿਆ ਜਿਹਨੂੰ ਮੈਂ ਇਸ ਮਾਈਕ ਦੇ ਉੱਤੇ ਤੇ ਕੈਮਰਿਆਂ ਦੇ ਉੱਤੇ ਬਿਆਨ ਨਹੀਂ ਕਰ ਸਕਦੀ, ਕਿਉਂਕਿ ਇੱਕ ਨਵਾਂ ਵਿਵਾਦ ਛਿੜ ਸਕਦਾ ਆ। ਪਰ ਸਤਾਉਣ ਵਾਲੇ ਇਹਨੂੰ ਸੁਣ ਰਹੇ ਆ ਔਰ ਉਹ ਜਾਣਦੇ ਆ ਕਿ ਉਹਨਾਂ ਨੇ ਕੀ ਕੁਛ ਕੀਤਾ ਆ। ਔਰ ਬਹੁਤ ਸਾਰੇ ਉਸ ਵੇਲੇ ਦੇ ਲੋਕ ਇੱਥੇ ਹਾਜ਼ਰ ਆ, ਗਵਾਹ ਆ। ਔਰ ਮੈਂ ਆਸ ਕਰਦੀ ਆ ਇਸ ਸਮੇਂ ਦੀ ਕਲੀਸਿਆ ਤੋਂ ਵੀ ਕਿ ਜਿੱਦਾਂ ਉਹ ਕਲੀਸਿਆ ਪਰਮੇਸ਼ਵਰ ਦੇ ਵਿੱਚ ਵਫਾਦਾਰ ਰਹੀ, ਤੁਸੀਂ ਵੀ ਬਣੇ ਰਹੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਵਿੱਚ। ਤੁਸੀਂ ਪਿੱਛੇ ਮੁੜ ਕੇ ਜਾਣ ਵਾਲੇ ਨਹੀਂ ਆ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਦੁਆਰਾ ਚੁਣੇ ਗਏ ਹੋ। ਤੁਹਾਨੂੰ ਘਰਾਂ ਦੇ ਵਿੱਚੋਂ ਪਾਸਟਰ ਦਿਓਲ ਜੀ, ਪਾਸਟਰ ਗੁਰਸ਼ਰਨ, ਪਾਸਟਰ ਅਗਸਟਨ ਜਾਂ ਚਰਚ ਦੇ ਟੀਮਾਂ ਤੁਹਾਨੂੰ ਕੱਢ ਕੇ ਨਹੀਂ ਲਿਆਈਆਂ। ਤੁਹਾਡੀਆਂ ਸਮੱਸਿਆਵਾਂ ਦੇ ਰਾਹੀਂ ਪਰਮੇਸ਼ਵਰ ਨੇ ਤੁਹਾਨੂੰ ਬਾਹਰ ਕੱਢਿਆ ਹੈ ਔਰ ਇਸ ਹੈਕਲ ਦੇ ਵਿੱਚ ਬਿਠਾ ਲਿਆ ਔਰ ਆਪਣੇ ਰੂਬਰੂ ਤੁਹਾਨੂੰ ਜਿਹੜਾ ਆ ਖੜੇ ਹੋਣ ਦਾ ਚਾਂਸ ਦਿੱਤਾ ਹੈ। ਤੁਸੀਂ ਕਿਸੇ ਮਨੁੱਖ ਦੇ ਦੁਆਰਾ ਨਹੀਂ ਚੁਣੇ ਗਏ, ਨਾ ਤੁਸੀਂ ਕਿਸੇ ਮਨੁੱਖ ਦੇ ਦੁਆਰਾ ਬਚਾਏ ਤੇ ਛੁਡਾਏ ਗਏ ਹੋ। ਤੁਹਾਡੀ ਚੋਣ ਆਪ ਪਰਮੇਸ਼ਵਰ ਨੇ ਕੀਤੀ। ਵਚਨ 'ਚ ਲਿਖਿਆ, ਤੁਸੀਂ ਮੈਨੂੰ ਨਹੀਂ ਚੁਣਿਆ। ਕਿਹਨੇ ਚੁਣਿਆ? ਮੈਂ ਤੁਹਾਨੂੰ ਚੁਣਿਆ ਆ। ਪਰਮੇਸ਼ਵਰ ਨੇ ਕਿਹਾ ਮੈਂ ਤੁਹਾਨੂੰ ਚੁਣਿਆ ਆ। ਤੁਸੀਂ ਪਰਮੇਸ਼ਵਰ ਦੇ ਦੁਆਰਾ ਚੁਣੇ ਹੋਏ ਹੋ। ਦੇਖੋ, ਜਦੋਂ ਤੁਸੀਂ ਕਿਸੇ ਨੂੰ ਮਾਣ ਨਾਲ ਕਹੋ ਕਿ ਆ ਜਾ, ਤੂੰ ਮੇਰੀ ਟੀਮ ਦੇ ਵਿੱਚ ਆ ਜਾ, ਜੇ ਤੇ ਉਹ ਬੰਦਾ ਤੁਹਾਡੀ ਟੀਮ ਦੇ ਵਿੱਚ ਆਣ ਕੇ ਸਹੀ ਕੰਮ ਕਰੇ ਤੇ ਤੁਹਾਡਾ ਦਿਲ ਬਾਗ-ਬਾਗ ਹੁੰਦਾ, ਕਹਿਣਾ ਮੈਂ ਬਹੁਤ ਵਧੀਆ ਬੰਦਾ ਚੁਣਿਆ। ਤੇ ਜੇ ਉਹ ਬੰਦਾ ਤੁਹਾਡੇ ਨਾਲ ਆਣ ਕੇ ਪੈਰ ਪਿੱਛੇ ਨੂੰ ਖਿੱਚੇ ਤੇ ਫਿਰ ਤੁਸੀਂ ਉਹਨੂੰ ਕਹਿੰਦੇ ਚੱਲ ਮੇਰੀ ਟੀਮ ਚੋਂ ਨਿਕਲ ਜਾ। ਕਹਿੰਦੇ ਕਿ ਨਹੀਂ ਕਹਿੰਦੇ? ਹੁਣ ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਆ। ਤੁਹਾਡੀ ਕੀਤੀ ਹੋਈ ਚੋਣ ਜਿਹੜੀ ਪਰਮੇਸ਼ਵਰ ਦੇ ਵੱਲੋਂ ਆ, ਪਰਮੇਸ਼ਵਰ ਦਾ ਮਨ ਉਦਾਸ ਨਾ ਹੋਵੇ ਪਰ ਆਨੰਦਿਤ ਹੋਵੇ ਕਿ ਮੈਂ ਇੱਕ ਚੰਗੀ ਚੋਣ ਕੀਤੀ ਆ, ਔਰ ਸੱਚਮੁੱਚ ਉਹ ਤੁਹਾਨੂੰ ਦੁਨੀਆ ਦੇ ਛੋਰ ਤੱਕ ਆਪਣਾ ਗਵਾਹ ਠਹਿਰਾ ਦੇਵੇ।
ਕਹਿੰਦਾ ਜਿਹੜੇ ਦੁਸ਼ਟ ਮਨੁੱਖ ਆ, ਉਹ ਛਲੀਏ ਆ, ਧੋਖਾ ਦਿੰਦੇ ਆ ਤੇ ਧੋਖਾ ਖਾਂਦੇ ਵੀ ਆ। ਜਿਹੜੇ ਬੁਰੇ ਆ, ਉਹ ਹੋਰ ਬੁਰੇ ਹੁੰਦੇ ਜਾਣਗੇ, ਬੁਰੇ ਤੋਂ ਬੁਰੇ ਹੁੰਦੇ ਜਾਣਗੇ। ਕਿਸ ਹੱਦ ਤੱਕ ਬੁਰਾਈ ਹੋ ਸਕਦੀ ਆ? ਐਵਰੀਡੇ ਨਿਊਜ਼ ਚੈਨਲਾਂ ਦੇ ਉੱਤੇ ਉਹਨੂੰ ਬਿਆਨ ਕੀਤਾ ਜਾਂਦਾ ਹੈ। ਕਿਸ ਹੱਦ ਤੱਕ ਬੁਰਾਈ ਦੀਆਂ ਹੱਦਾਂ ਪਾਰ ਹੋ ਸਕਦੀਆਂ ਆ, ਉਹਦਾ ਹੁਣ ਤੇ ਕੋਈ ਹਿਸਾਬ ਕਿਤਾਬ ਹੀ ਜਿਹੜਾ ਨਾ ਉਹ ਮੁੱਕ ਚੁੱਕਿਆ ਆ। ਬੁਰਾਈ ਲੀਗਲ ਤੌਰ ਤੇ ਸੰਸਾਰ ਦੇ ਵਿੱਚ ਮੋਹਰਾਂ ਲਾ ਕੇ ਪਾਸ ਕੀਤੀ ਜਾ ਰਹੀ ਹੈ। ਹਾਲੇ ਹੋਰ ਪਤਾ ਨਹੀਂ ਉਹ ਕੀ ਕੁਛ ਕਰ ਸਕਦੇ ਆ, ਪਰ ਵਚਨ ਦੇ ਰਾਹੀਂ ਅੱਜ ਪਰਮੇਸ਼ਵਰ ਦੀ ਦਾਸੀ ਤੁਹਾਡੇ ਅੱਗੇ ਬੇਨਤੀ ਕਰਦੀ ਆ ਕਿ ਤੁਸੀਂ ਆਪਣੇ ਆਪ ਨੂੰ ਮੁਕਤੀ ਦੇ ਲਈ ਤਿਆਰ ਕਰੋ। ਤੁਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੀ ਪਵਿੱਤਰ ਪਰਜਾ ਹੋਣ ਦੇ ਲਈ ਤਿਆਰ ਕਰੋ। ਤੁਸੀਂ ਪ੍ਰੀਤ ਦੇ ਵਿੱਚ ਠੰਡੇ ਹੋਣ ਵਾਲੇ ਨਾ ਹੋਇਓ, ਆਪਣੀ ਪ੍ਰੀਤ ਨੂੰ ਰੂਹ ਦੀ ਭੱਠੀ ਦੇ ਵਿੱਚ ਰੱਖੋ ਔਰ ਮਗਦੇ ਹੋਏ ਕੋਲਿਆਂ ਦੇ ਵਾਂਗ ਤੁਹਾਡੀ ਪ੍ਰੀਤ ਹੋਵੇ ਕਿ ਜਿਹੜਾ ਉਸ ਪ੍ਰੀਤ ਨੂੰ ਛੂਹਣ ਦੀ ਕੋਸ਼ਿਸ਼ ਕਰੇ, ਉਹਦੇ ਹੱਥਾਂ ਤੇ ਲਾਸ ਦੇ ਨਿਸ਼ਾਨ ਪੈ ਜਾਣ ਕਿ ਉਹਨੂੰ ਪਤਾ ਲੱਗ ਜਾਏ ਮੈਂ ਕਿਹਨੂੰ ਛੂਹਿਆ ਆ।